ਆਹ ਦੁੱਧ ਵਾਲੀ ਬੋਤਲ ਆਹ ਉਹ ਨਵਾਂ, ਠੀਕ ਹੈ ਨਾ? ਇਹ ਸੇਵਾ ਸਾਰੀ ਸੰਗਤਾਂ ਨੇ ਦਿੱਤੀ। ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਤੁਸੀਂ? ਹਾਂਜੀ।
ਪਿਆਰਾ ਖਾਲਸਾ ਦਲ ਜੀ, ਸਮਾਜ ਸੇਵਾ ਭਿੰਦਰਪਾਲ ਸਿੰਘ ਠੀਕਰਾ ਗਰਾਇਆਂ ਤੋਂ ਸਾਨੂੰ ਸਰਦਾ ਦਾ ਫੁੱਲ ਭੇਟ ਕੇ ਨਾਲ ਬੂਟ ਤੇ ਜਰਾਬਾਂ ਤੇ ਸੇਵਾ ਸੰਗਤਾਂ ਦੀ ਕਰਨ ਡਿਆ ਵਿਚਾਰਾ, ਬਹੁਤ ਬਹੁਤ ਵ- ਇਹਦਾ ਧੰਨਵਾਦ ਵਾ। ਆ ਦੁੱਧ ਵਾਲੀਆਂ ਬੋਤਲਾਂ ਵੀ ਨਾਲ ਸਾਨੂੰ ਦੇਣ ਡਿਆ ਨਿੱਕੇ ਨਿੱਕੇ ਬੱਚਿਆਂ ਵਾਸਤੇ ਵੀ, ਤੇ ਬੜਾ ਵੀਰ ਦਾ ਸਹਿਯੋਗ ਆ, ਅਸੀਂ ਵੀ ਦਿੰਦੇ ਸਹਿਯੋਗ ਇਹਦੇ ਨਾਲ, ਜਿੱਥੇ ਕਹੂਗਾ ਨਾ ਅਸੀਂ ਨਾਲ ਖੜੇ ਆਂ ਤੇ।
ਛੱਡੋ ਜਕਾਰਾ ਇੱਕ ਰੱਬ ਦੇ ਨਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਸੀਂ ਪਤਾ ਕੀ ਮੈਸੇਜ ਦੇਣਾ ਚਾਹੁੰਦੇ ਆ? ਇਹ ਸਾਡੇ ਪਿੰਡ ਦੇ ਅਹ, ਮਿਸਤਰੀ ਨੇ। ਕਈ ਕਹਿੰਦੇ ਆ ਵੀ ਅਹ, ਜੱਟ ਅਤੇ ਸੀਰੀ, ਜਿਨ੍ਹਾਂ ਨੂੰ ਕਈਆਂ ਨੂੰ ਕਿਹਾ ਕਹਿੰਦੇ ਮਜਬੀ ਅਤੇ ਜੱਟਾਂ 'ਚ ਪਾੜ ਪਾਉਣ ਵਾਲੇ ਲੋਕ ਜਿਹੜੇ ਕਹਿੰਦੇ ਆ ਨਾ ਵੀ ਇਹਨਾਂ ਦੇ ਵਿੱਚ ਪਾੜ ਪਾਈਏ, ਜੱਟ ਬੜੇ ਤਾਂਹ ਦੀ ਗੱਲ ਆ ਤੇ ਮਜਬੀ ਬੜੇ ਠਾਂ ਦੀ ਗੱਲ ਆ।
ਹਾਂਜੀ,
ਇੱਥੇ ਭਰਾਵਾਂ ਦੀ ਗੱਲ ਆ, ਇੱਥੇ ਕੋਈ ਜੱਟ ਦਾ ਖੂਨ ਵੱਖਰਾ ਨਹੀਂ ਤੇ ਮਜਬੀ ਦਾ ਖੂਨ ਵੱਖਰਾ ਨਹੀਂ, ਇਹ ਪਿਆਰ ਦੀ ਗੱਲ ਆ। ਇਹਨਾਂ ਨਾਲ ਅਸੀਂ ਚੱਲਦੇ ਆ ਤੇ ਸਾਡੇ ਨਾਲ ਚੱਲਦੇ ਆ ਇਹ। ਤੇ ਜਿਹੜੇ ਦੁਨੀਆ ਦੇ ਵਿੱਚ ਪਾੜ ਪਾਉਂਦੇ ਆ ਜਾਂ ਜਿਹੜੇ ਜਾਤਾਂ ਦੇ ਨਾਂ ਤੇ ਵੰਡਦੇ ਆ, ਜਾਤ ਮੇਰੀ ਤੇਰੀ ਉੱਚੀ ਨੀਵੀਂ ਕਰਕੇ ਮਜਬਖਾਨਾ ਜੱਟਖਾਨਾ ਵਗੈਰਾ ਬੋਲਦੇ ਆ, ਉਹਨਾਂ ਦੇ ਲੱਖ ਦੀ ਲਾਹਨਤ ਤੇ ਲੱਖ ਦੇ ਲੱਖ ਦੇ ਛਿੱਤਰ ਉਹਨਾਂ ਦੇ ਸਿਰ 'ਚ। ਕਿਉਂ ਜੀ?
ਹਾਂਜੀ
ਜਿਹੜੇ ਗਰੀਬਾਂ ਨੂੰ ਨੱਪਦੇ ਆ ਤੇ ਆਪਣੀਆਂ ਚੌਧਰਾਂ ਵਿਖਾਲਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ।
ਸਾਡੇ ਘਰ 'ਚ ਕੋਈ ਇਹੋ ਜਿਹੀ ਗੱਲ ਤੁਸੀਂ ਵੇਖੀ?
ਅਸੀਂ ਆਈ ਅਸੀਂ ਇਹੋ ਕਹਿਣਾ ਚਾਹੁੰਦੇ ਆ ਵੀ ਸਾਡਾ ਵੀਰ ਜਦੋਂ ਮਰਜ਼ੀ ਘਰ ਦੇ ਆ ਜਾਈਏ ਨਾ, ਸਾਡਾ ਹੱਥ ਨਾਲ ਹੱਥ ਮਿਲਾਊਗਾ, ਕੋਈ ਵਿਤਕਰਾ ਨਹੀਂ ਪਾਉਂਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਸਾਡਾ ਵੀਰ ਨਾਲ ਸਾਡੀ ਬਾਂਹ ਫੜ ਕੇ ਤੁਰਦਾ। ਮੈਂ ਭਾਵੇਂ ਸਾਹੀ ਆ ਭਾਵੇਂ ਜਿੱਦਾਂ ਵਾਂ, ਤੇ ਕੋਈ ਮੇਰਾ ਵਿਤਕਰਾ ਨਹੀਂ ਕਰਦਾ ਵੀਰ ਮੇਰਾ ਕੋਈ।
ਕਹਿਣ ਦਾ ਮਤਲਬ ਇਹ ਆ ਕਿ ਅਸੀਂ ਜਾਤਾਂ ਪਾਤਾਂ ਨੂੰ ਇਹਨਾਂ ਨੂੰ ਆਧਾਰ ਬਣਾ ਕੇ ਤੇ ਆਪਣੀਆਂ ਰੋਟੀਆਂ ਨਾ ਸੇਕੀਏ। ਸਾਰੇ ਇਨਸਾਨ ਆ ਤੇ ਕਿਸੇ ਤੇ ਚੜ੍ਹਾਈ ਨਾ ਕਰੀਏ। ਜਦੋਂ ਮਰ ਜਾਣਾ, ਉਹ ਰੱਬ ਦੇ ਘਰ ਜਾਣਾ ਨਾ, ਉੱਥੇ ਰੂਹ ਹੀ ਜਾਣੀ ਆ, ਉੱਥੇ ਕੋਈ ਮੇਰ ਤੇਰ ਨਹੀਂ ਵੇਖੀ ਜਾਂਦੀ।
ਤੇ ਕਈ ਕਈ ਲੋਕ ਕਹਿੰਦੇ ਜੇ ਵੀ ਕੀਮਤੀ ਵੋਟ ਪਾ ਦਿਓ ਸਾਨੂੰ, ਤੇ ਮੁੜ ਕੇ ਕ- ਸਾਨੂੰ ਪੁੱਛਦਾ ਕੋਈ ਨਹੀਂਗਾ।
ਹਾਂ ਹਾਂ ਹਾਂ, ਇਹ ਵੀ ਗੱਲ ਸੱਚਾਈ ਆ।
ਇਹ ਵੀ ਗੱਲਾਂ ਮੇਰਾ ਸੱਚੀਆਂ ਬਹੁ, ਮੇਰਾ ਵੀਰ ਭਰਾ ਕੋਈ ਵੀ ਸੁਣਦਾ ਭਾਵੇਂ ਨਿਹੰਗ ਦਲ ਜਿਹੜਾ ਮਰਜ਼ੀ ਖਾਲਸਾ, ਇਹ ਮੇਰੀ ਗਰੀਬ ਦੀ ਉੱਚੀ ਆਵਾਜ਼ ਮੇਰੀ ਹੋਣੀ ਚਾਹੀਦੀ ਹੈ। ਪਿੰਡ ਦੇ ਵਿੱਚ ਮੁੜ ਕੇ ਪੁੱਛਦੇ ਨਹੀਂ ਕੋਈ, ਕੋਈ ਸਾਹੀ ਦੇ ਆਖੇ ਨਹੀਂ ਲੱਗਦਾ ਮੁੜ ਕੇ।
ਵੇਖੋ ਵੀਰ, ਜੋ ਵੀ ਤੇਰੇ ਦਿਲ ਦਾ ਦਰਦ ਆ ਤੂੰ ਦੱਸਿਆ, ਲੋਕ ਸੁਣਨਗੇ, ਅਸੀਂ ਤੇਰੇ ਨਾਲ ਖੜੇ ਆ।
ਹਾਂਜੀ
ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਕਈ ਸਾਰਿਆਂ ਨੂੰ ਇੱਕੋ ਰੱਸੇ ਲੈ ਲੈਂਦੇ ਆ ਨਾ, ਉਹ ਗੱਲ ਗਲਤ ਵਾ।
ਹਾਂਜੀ ਹਾਂਜੀ ਹਾਂਜੀ।
ਕੋਈ ਵੀ ਕਮਿਊਨਿਟੀ, ਕੋਈ ਵੀ ਧਰਮ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਉਂਗਲਾਂ ਪੰਜਾਂ 'ਚ ਫਰਕ ਵਾ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਛੱਡ ਕੇ, ਤੇਰੀ ਮੇਰੀ ਛੱਡ ਕੇ ਤੇ ਪਿਆਰ ਦੇ ਨਾਲ ਰਹਿਣਾ ਸਿੱਖੋ, ਪਿਆਰ ਨਾਲ ਜੀਣਾ ਸਿੱਖੋ। ਕਈਆਂ ਦੇ ਮਿਰਚਾਂ ਲੱਗਣੀਆਂ ਤੇ ਕਈਆਂ ਨੂੰ ਖੁਸ਼ੀ ਹੋਣੀ, ਪਰ ਜੋ ਪਿੰਡਾਂ 'ਚ ਪਾਰਟੀਆਂ ਬਾਜ਼ੀਆਂ ਚੱਲਣ ਡੀਆਂ, ਵੋਟ ਵੇਲੇ ਪੈਰਾਂ 'ਚ ਪੈਂਦੇ ਨੇ ਤੇ ਵੋਟਾਂ ਪਾਉਣ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ ਉਹ ਹੋ ਜਾਂਦੀ ਆ ਨਾ। ਜੇ ਇਹਨਾਂ ਗੱਲਾਂ ਦੀ ਸਾਨੂੰ ਸਮਝ ਆ ਜੇ ਤੇ ਅਸੀਂ ਕਦੀ ਵੀ ਨਾ ਦੱਬੀਏ।
ਸਰ ਸੰਤਾਲੀ ਦੀ ਵੰਡ ਹੋ ਗਈ, ਇੱਥੇ ਕਿਸੇ ਨੇ ਨੀ ਵੇਖਿਆ ਵੀ ਅਮੀਰੀ ਤੇ ਪੀਰੀ ਆ, ਸਾਰੇ ਗਰੀਬ ਜਨਤਾ ਇੱਕੋ ਹੀ, ਕੋਈ ਸਿੱਖ ਧਰਮ ਚਾਹੇ ਕੋਈ ਕੋਈ ਮਾੜਾ ਧਰਮ, ਕਿਸੇ ਨੇ ਬਾਬਾ ਜੀ ਇਹ ਨਹੀਂ ਸੋਚਿਆ, ਹਰ ਇੱਕ ਨੇ ਡੰਗ ਫੜ ਕੇ ਲੜਿਆ ਹੈਗਾ, ਹੈ ਕਿ ਨਹੀਂ?
ਹਾਂ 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 ਹਾਂ, ਬਿਲਕੁਲ ਬਿਲਕੁਲ।
ਹਰ ਇੱਕ। ਤੇ ਅੱਜ ਕੱਲ੍ਹ ਸਾਨੂੰ ਵਿਤਕਰਾ ਪਾਈ ਜਾਂਦੇ ਵੀ ਤੂੰ ਫਲਾਣਾ ਸਾਂਸੀ ਆ, ਉਹ ਮਜਬੀ ਸਿੰਘ ਵਾ।
ਹੂੰ
ਇਹ ਤਾਂ ਵਿਤਕਰੇ ਨਹੀਂ ਪੈਣੇ ਚਾਹੀਦੇ।
ਹਾਂ, ਤੂੰ ਭਰਾ ਸਾਡੇ ਘਰ ਚ ਆਉਂਦੇ ਜੇ ਜਾਂਦੇ ਜੇ, ਸਾਰਾ ਠੀਕਰੀਵਾਲ ਨਗਰ ਜਾਣਦਾ।
ਹਾਂਜੀ।
ਕਦੀ ਇਸ ਘਰ ਦੇ ਵਿੱਚੋਂ ਕਦੀ ਮੰਜੀ ਤੇ ਬਹਿਣ ਤੋਂ, ਅੰਦਰ ਵੜਨ ਤੋਂ, ਰੋਟੀ ਖਾਣ ਤੋਂ, ਥਾਲੀ ਤੋਂ ਕਦੀ ਕਦੀ ਵਿਤਕਰਾ ਇਸ ਘਰ ਚ ਵੇਖਿਆ?
ਨਹੀਂ ਬਾਬਾ ਜੀ, ਨਹੀਂ।
ਕਿਸੇ ਨਾਲ? ਹੈਂ?
ਨਹੀਂ ਵੇਖਿਆ।
ਪਰ ਜੇ ਇਹੋ ਜਿਹੀ ਸਾਰੀ ਦੁਨੀਆ ਹੋ ਜੇ ਤੇ ਲੜਾਈਆਂ ਹੀ ਮੁੱਕ ਜਾਣ।
ਮੈਂ ਘਰ ਜਾ ਕੇ ਸਿਫਤਾਂ ਕਰਦਾ ਹੁੰਦਾ, ਮੈਂ ਵਿਚਾਰੇ ਨੇ ਇੱਕ ਦੁਪਹਿਰੇ ਜਦੋਂ ਰੋਟੀ ਪਕਾ- ਰੋਟੀ ਬਣਾਉਂਦੀ ਹੈ ਨਾ, ਤੇ ਨਾਲ ਕਦੇ ਕਿਸੇ ਦਿਨ ਪ੍ਰਸ਼ਾਦ ਤੇ ਕਿਸੇ ਦਿਨ ਆਪਣੇ ਦੁੱਧ ਵਾਲੇ ਸੇਵੀਆਂ ਆਉਣਗੀਆਂ ਨਾਲ ਪੱਕੀਆਂ।
ਹਾਂ ਉਹ ਗੁਰੂ ਨਾਨਕ ਦੀ ਦਾਤ ਵਾ।
ਹਾਂਜੀ।
ਆਪਾਂ ਨਹੀਂ ਚਾਹੁੰਦੇ ਕਿ ਸਾਡੀ ਕੋਈ ਸਿਫਤ ਕਰੇ, ਚਲੋ ਆਪਣੇ ਦਿਲੋਂ ਬੋਲਣ ਡੇ ਜੇ, ਪਰ ਸੰਗਤ ਜਾਣਦੀ ਹੈ ਗੱਲਾਂ ਨੂੰ। ਪਰ ਮਹਾਰਾਜ ਕਿਰਪਾ ਕਰਕੇ ਵੀਡੀਓ ਸ਼ੇਅਰ ਕਰਿਓ ਤਾਂ ਜੋ ਇਹ ਮੇਰ ਤੇਰ ਖਤਮ ਕਰੀਏ ਤੇ ਪਿਆਰ ਨੂੰ ਗਾਂਹ ਵਧਾਈਏ। ਜਿੱਦਾਂ ਦਾ ਕਲਯੁੱਗ ਦਾ ਸਮਾਂ ਆਉਣ ਡਿਆ ਨਾ, ਬਹੁਤ ਭਿਆਨਕ ਹੈ। ਇਹਦੇ ਵਿੱਚ ਰਲ ਮਿਲ ਕੇ ਰਹਿਣਾ ਪੈਣਾ ਹੈ ਤੇ ਬੰਦਾ ਹੀ ਬੰਦੇ ਦਾ ਦਾਰੂ ਆ। ਕੋਈ ਪੈਸਾ ਕਿਸੇ ਦੇ ਕੰਮ ਨਹੀਂ ਆਉਂਦਾ, ਇਨਸਾਨ ਇਨਸਾਨ ਦੇ ਕੰਮ ਆਉਂਦਾ ਜੇ। ਅੱਜ ਸਾਨੂੰ ਇਹਨਾਂ ਦੀ ਲੋੜ ਆ, ਇਹ ਸਾਡੇ ਕੋਲ ਆਏ ਆ, ਕੱਲ੍ਹ ਨੂੰ ਸਾਡੀ ਜੇ ਇਹਨਾਂ ਨੂੰ ਲੋੜ ਹੋਊ ਤਾਂ ਅਸੀਂ ਇਹਨਾਂ ਕੋਲ ਜਾਵਾਂਗੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਮਿਲਾ ਕੇ ਚੱਲੋ।
ਪੈਸੇ ਹੱਥਾਂ ਦੀ ਮੈਲ ਵਾ, ਪੈਸੇ ਇੱਥੇ ਰਹਿਣੇ ਆ।
ਹਾਂ।
ਜੇ ਖਾਲੀ ਹੱਥੀਂ ਖਾਲੀ ਆਏ ਆ ਨਾ, ਖਾਲੀ ਹੱਥੀਂ ਚੱਲ ਜਾਣਾ ਵਾ।
ਹਾਂ।
ਕੋਈ ਪੈਸਾ ਨਾਲ ਨਹੀਂ ਜੇ ਜਾਣਾ।
ਤੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਕੱਟ ਦਿਓ।